ਕੀ ਨਾਮ ਤੁਹਾਡਾ ਮੇਰਾ ਗੁਰਪ੍ਰੀਤ ਸਿੰਘ ਕਾਹਦੀ ਗੱਲ ਸੀ ਕਿ ਕਾਹਦਾ ਨਾਮ ਜੀ ਇਹ ਮੇਰੇ ਬਰਦਨ ਨੇ ਵੱਡੇ ਨਾਲ ਜੁਐਲਰੀ ਸ਼ੋਪ ਦੁਕਾਨ ਸੀ ਅਡਾ ਤਾਮ ਲੰਗਰ ਦੇ ਸੇ ਉਹ ਕੱਲ ਰਾਤ ਦੀ ਚੋਰੀ ਹੋ ਗਈ ਜੀ ਕਿੰਨੀ ਕੀ ਚੋਰੀ ਹੋਈ ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਜੀ ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ ਕਾਹਦੀ ਗੱਲ ਕਰ ਰਹੇ ਜੁਐਲਰੀ ਸ਼ੋਪ ਦੇ ਬਾਰੇ ਵਾਰਦਾ ਜੀ ਸੇਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸੇਰੇ ਜਦੋਂ 7:30 ਵਜੇ ਦੁਕਾਨ ਦੇ ਖੋਲਣ ਵਾਸਤੇ ਆਏ ਨੇ ਸ਼ੋਪ ਇਹ ਨਾਨਕ ਦੇਖਿਆ ਕਿ ਜਰਾ ਸ਼ਟਰ ਜਰਾ ਟੁੱਟਾ ਹੋਇਆ ਸੀਗਾ ਤੇ ਸਮਾਨ ਸਾਰਾ ਖ ਇਦੋਂ ਅੰਦਰੋਂ ਇੰਟਰੂ ਕਰ ਦੇਖਿਆ ਵਾ ਤੇ ਜਿਹੜਾ ਤਿਉਰੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ ਚ ਸਾਰਾ ਸਮਾਨ ਜਿਹੜਾ ਜਿੰਨਾ ਜੀਲੂ ਦਾ ਸਮਾਨ ਨਹੀਂ ਸਾਡੀ ਨਕਦੀ ਸੀ ਬਾਕੀ ਚਾਂਦੀ ਦੇ ਵਿੱਚ ਕਹਿਣੀ ਸੀਗੀ ਕਾਫੀ ਜੱਟ ਭਾਰੀ ਮਾਤਰਾ ਚ ਉਹ ਸਾਰਾ ਸਮਾਨ ਰਸੀਗਾ ਚੋਰ ਆਪਣੇ ਨਾਲ ਲੈ ਜਾ ਦੇ ਸੀਗੀ ਔਰ ਜਾਂਦੇ ਸਾਡੇ ਸੀਸੀਟੀ ਵੀ ਕੈਮਰੇ ਵੀ ਅੰਦਰ ਲੱਗੇ ਸੀਗੇ ਉਹਦਾ ਡੀਵੀਆਰ ਵੀ ਨਾਲ ਲੱਗੇ ਸੀ ਹਾਂ ਜੀ ਪੁਸਤਕਾ ਕੀਤੀ ਹੈ ਹਾਂ ਜੀ ਹਾਂ ਜੀ ਪੁਸਤਕਾ ਕੀਤੀ ਹੈ ਜੀ ਪੁਸਤਕ ਪਰਚਾ ਦਾ ਜਕਰਵਾ ਦਿੱਤਾ ਗਿਆ ਜੀ ਠੀਕ ਹੋ ਗਿਆ ਅਸੀਂ ਇਨਸਾਫ ਚਾਹੁੰਦੇ ਜੀ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਜੋ ਜਲਦੀ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ ਬੇਸਾਲ ਦਿੱਤਾ ਜੀ ਕੋ ਰੰਜਿਸ਼ ਆ ਜਾਂ ਕੋਈ ਅੰਦਰਲੀ ਗੱਲ ਬਹੁਤ ਨਹੀਂ ਸ਼ਾਕਰ ਰੰਜਿਸ਼ ਵਾਲੇ ਤੋਂ ਕੋਈ ਗੱਲ ਨਹੀਂ ਜੀ ਵੇਖੋ ਇਹ ਚੋਰਾਂ ਦਾ ਕੋਈ ਦੀਨ ਮੌਜੂਦ ਤੁਹਾਨੂੰ ਤਾਂ ਹੁੰਦਾ ਨਹੀਂਗਾ ਜੀ ਸਾਰੀ ਜੁਐਲਰੀ ਗਈ ਕਿ ਕੈਸ਼ ਵੀ ਸੀ ਨਹੀਂ ਸਰ तकरीबन 5 ਲੱਖ ਲੱਖ ਕੈਸ਼ ਸੀਗਾ ਇਹਨਾਂ ਕੋ ਕੁਝ ਥੋੜਾ ਜੀ ਆਪਣਾ ਗਾਗ ਦੇ ਦੇਣ ਵਾਸਤੇ ਆਏ ਪੈਸੇ ਸੀ ਤਾਂ ਡੀਏਟ ਹੈ ਇਹਨਾਂ ਜਮਾ ਨਹੀਂ ਕਰਾਇਆ ਪਏ ਉਹ ਕੈਸ਼ ਸੀਗਾ ਤੇ ਕੁਛ ਨਾ ਜ ਸੋਨਾ ਸੀਗਾ 173 ਗ੍ਰਾਮ ਦਾ ਲੱਗੇ ਸਾਡਾ ਜੁਐਲਰੀ ਸੀ ਹੋਰ ਉਹ ਚੋਰੀ ਹੋਈ ਆ ਤਕਰੀਬਨ 15 16 ਗੋਲੂ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ ਲਗਭਗ ਕਿੰਨਾ ਹੋਣਾ ਹੈ ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨਸਾਨ ਹੋਇਆ ਜੀ ਹੋਰ ਸਾਡੇ ਨ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਦੀ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹਦੇ ਡਰ ਦੇ ਨਾਲ ਹੀ ਸਮਾਨ ਜਦ ਅੰਦਰ ਰੱਖਦੇ ਜਾਂਦੇ ਸੀਗੇ ਇਸੇ ਕਾਰਨ ਜਿਹੜਾ ਹਾਦਸਾ ਹੋਣਾ ਕਿਤੇ ਕਿੰਨੇ ਕਵਿ ਦੀ ਘਟਨਾ ਲੱਗੀ ਇਹ ਤਕਰੀਬਨ ਜੀ 7 ਵਜੇ ਦੀ ਅਸੀਂ ਦੁਕਾਨ ਬੰਦ ਗਈ ਘਟਨਾ ਦਾ ਸਾਨੂੰ ਪਤਾ ਨਹੀਂ ਕਿ ਕਿੰਨੇ ਵਜੇ ਹੋਈ ਆ ਕਿਉਂਕਿ ਡੀਵੀਆਰ ਉਹ ਨਾ ਲੱਗੇ ਜਾਂ ਆਪਾਂ ਚੈੱਕ ਕਰ ਲਿਆ ਕੈਮਰੇ ਲੱਗੇ ਨੇ ਸਰ ਕੈਮਰੇ ਚੈੱਕ ਪੂਰੀ ਜਿਹੀ ਖੋਲ ਰਹੀ ਹੈ ਜੀ ਜੇ ਕੋਈ ਪਤਾ ਲੱਗੇਗਾ ਤਾਂ ਆਪਾਂ ਫਿਰ ਉਸ ਹੋਂ ਨਿਕਰਾਂਗੇ ਕਰ ਦੋ ਜੀ ਇਹ ਆਪਣੇ ਨਾ ਮੇਰਾ ਨਾਮ ਹੈਗਾ ਏਐਸਏ ਨਰਿੰਦਰ ਸਿੰਘ ਤੇ ਨੰਬਰ ਹੈਗਾ 3414 ਪਟਾਲਾ ਤੇ ਅਸੀਂ ਕਿਲਾ ਲਾਸ਼ੇ ਠਣ ਲੱਗੇ ਤੇ ਕ ਆਪਣੇ ਮੁੰਸੀ ਕੁਲਦੀਪ ਸਿੰਘ ਰਾਤ ਵਾਲੇ ਨੇ ਗੁਣਾ ਆਇਆ ਕਿ ਇਹ ਆਪਣੇ ਦਾਲ ਮੰਗਲ ਇਹ ਆਪਣੇ ਜੋ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਸ਼ ਸਿੰਘ ਸਨ ਭਿੰਦਰ ਸਿੰਘ ਆਪਣੇ ਜਿਲਦੂਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ ਉੱਥੇ ਮੌਕੇ ਤੇ ਗਏ ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਪੰਦੀ ਉਹ ਅਮਲ ਵਿੱਚ ਲਿਆਂਦੀ ਜਾਏਗੀ ਸਰ ਕਿੰਨਾ ਕਿ ਸੋਲਾਂ ਕਿੰਨਾ ਦੱਸਿਆ ਉਸ ਕਿੰਨੇ ਕਿ ਚੋਰੀ ਹੋ ਗਈ ਲੋ ਹੁਣ ਇਹ ਤਾਂ ਤੇ ਆਪਣੇ ਕਿਤੇ ਤੇ ਆਪਣੀ 30 ਲੱਖ ਰੁਪਏ ਦੀ ਮਤਲਬ ਸਾਡੀ ਜਿਹੜੀ ਥੁਰੀ ਹੋ ਗਈ ਆ ਤੇ ਅਲਗ-ਅਲਗ ਚੀਜ਼ਾਂ ਦਾ ਦਸੀਆਂ ਨੇ ਕੋਈ ਮੁੰਦਰੀਆਂ ਵੱਖਰੀਆਂ ਚਾਂਦੀ ਵੱਖਰੀ ਹਾਂਜੀ ਕੀ ਕਰ ਰਹੇ ਹਾਂਜੀ ਉਦੋਂ ਆਪਣੇ ਮੁਕਦਮਾ ਦਰਜ ਕਰਕੇ ਤੇ ਜਲਦੀ ਜਲਦੀ ਜੇ ਆਪਣੀ ਜਿਹੜੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਦੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ